ਇੰਨਾ ਮਹਿੰਗਾ ਸਰਪ੍ਰਾਈਜ਼ ਕੌਣ ਦਿੰਦਾ? ਅੱਜ ਮੈਨੂੰ ਕੋਲ ਆਈ ਚੰਡੀਗੜ੍ਹੋਂ ਲੋਂਗੀਆ ਸਾਹਿਬ ਦੀ, ਕਹਿੰਦੇ ਆ ਜਾ ਜਲਦੀ ਜਲਦੀ, ਤੇਰੇ ਲਈ ਸਰਪ੍ਰਾਈਜ਼ ਆ ਇੱਕ।
ਮੈਂ ਕਿਹਾ ਕੋਲ ਤੇ ਹੀ ਦੱਸ ਦਿਓ ਤੁਸੀਂ। ਕਹਿੰਦੇ ਨਹੀਂ ਨਹੀਂ, ਇਹਦੇ ਲਈ ਤੈਨੂੰ ਇੱਥੇ ਆਣਾ ਪੈਣਾ ਫਲੈਟ ਦੇ ਵਿੱਚ। ਪਤਾ ਨਹੀਂ ਕੀ ਸਰਪ੍ਰਾਈਜ਼ ਆ, ਚਲੋ ਇਹ ਤਾਂ ਜਾ ਕੇ ਪਤਾ ਲੱਗਣਾ ਆ। ਮੈਂ ਕਿਹਾ ਚਲੋ ਜਲਦੀ ਜਲਦੀ ਹੋ ਜਾਈਏ ਤਿਆਰ, ਬਸ ਜਿਹੜੇ ਕੱਪੜੇ ਮਿਲਦੇ ਆ ਪਾ ਕੇ ਤੁਸੀਂ ਤੁਰ ਪਓ। ਤੇ ਮੈਂ ਹੋ ਗਈ ਆ ਤਿਆਰ। ਹੁਣ ਤਾਂ ਮੈਂ ਕਿਹਾ ਮੈਂ ਕਿਹਾ ਮੈਨੂੰ ਕੋਈ ਨਾ ਰੋਕੋ, ਮੈਨੂੰ ਤਾਂ ਚਾਅ ਚੜਿਆ ਸਰਪ੍ਰਾਈਜ਼ ਦੇਖਣ ਦਾ। ਤੇ ਫਟਾਫਟ ਪਹੁੰਚ ਗਈ ਹੁਸ਼ਿਆਰਪੁਰ ਦੇ ਬੱਸ ਸਟੈਂਡ ਤੇ, ਤੇ ਸਕੂਟਰੀ ਲਗਾਈ ਆਪਣੀ ਪਾਰਕਿੰਗ ਦੇ ਵਿੱਚ। ਅੱਜ ਮੈਨੂੰ ਜਾਣ ਦੀ ਇੰਨੀ ਕਾਹਲੀ ਆ ਨਾ, ਇਸ ਦੇ ਚੱਕਰ ਦੇ ਵਿੱਚ ਮੈਨੂੰ ਬੱਸ ਹੀ ਨਹੀਂ ਮਿਲੀ।
ਇੱਕ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਬੱਸ ਆਈ ਤੇ ਬੱਸ ਪਈ ਆ ਤੂੰ। ਤੇ ਮੈਂ ਹਜੇ ਵੀ ਬੈਠੀ ਇਹੀ ਸੋਚਦੀ ਪਈ ਸੀਗੀ ਕਿ ਸਰਪ੍ਰਾਈਜ਼ ਕੀ ਹੋਣਾ ਆ। ਤੁਹਾਨੂੰ ਕਿਸੇ ਨੂੰ ਪਤਾ ਕੀ ਸਰਪ੍ਰਾਈਜ਼ ਹੋ ਸਕਦਾ ਹੈ? ਮੈਂ ਕਿਹਾ ਅੰਕਲ ਨਠਾ ਲਓ ਇਸ ਬੱਸ ਨੂੰ, ਇੱਕ ਤਾਂ ਇਹਨੇ ਰਾਜਸਥਾਨੀ ਆ ਬੱਸਾਂ ਰੁਕਦੀਆਂ ਇੰਨਾ ਆ ਨਾ। ਬੈਠੇ ਬਿਠਾਏ ਪਹੁੰਚ ਗਏ ਰੋਪੜ। ਮੈਨੂੰ ਤਕਰੀਬਨ ਸਾਢੇ ਤਿੰਨ ਘੰਟੇ ਹੋ ਗਏ ਬੱਸ 'ਚ ਬੈਠੀ ਨੂੰ। ਦੁਪਹਿਰ ਸੀਗੀ ਤੇ ਦੇਖੋ ਕਿੰਨਾ ਹਨੇਰਾ ਹੋ ਗਿਆ ਹੁਣ। ਤੇ ਮੈਂ ਪਹੁੰਚ ਗਈ ਆ ਖਰੜ। ਮੈਂ ਕਿਹਾ ਬੱਸ ਹੁਣ ਜਲਦੀ ਜਲਦੀ ਮੈਨੂੰ ਲੈਣ ਆ ਜਾਣ ਤੇ ਫਿਰ ਮੈਂ ਜਾ ਕੇ ਸਭ ਤੋਂ ਪਹਿਲਾਂ ਇਹੀ ਦੇਖੂੰਗੀ ਕੀ ਸਰਪ੍ਰਾਈਜ਼ ਸੀਗਾ। ਹਲੇ ਤੱਕ ਮੈਨੂੰ ਸਰਪ੍ਰਾਈਜ਼ ਨਹੀਂ ਦੱਸਿਆ ਹੈਗਾ, ਰਾਤ ਤੋਂ ਦਿਨ ਹੋ ਗਿਆ। ਮੈਂ ਕਿਹਾ ਸੁਣੋ ਲੋਂਗੀਆ ਸਾਹਿਬ, ਹੁਣ ਤਾਂ ਦੱਸ ਦਿਓ ਕੀ ਸਰਪ੍ਰਾਈਜ਼ ਆ। ਕਹਿੰਦੇ ਬਸ ਥੋੜਾ ਕੁ ਟਾਈਮ, ਪੰਜ ਕੁ ਮਿੰਟ ਵੇਟ ਕਰ ਲੈ, ਮੈਂ ਚਾਹ ਪੀ ਲਵਾਂ। ਮੈਂ ਕਿਹਾ ਹੁਣ ਨਹੀਂ ਵੇਟ ਹੁੰਦਾ ਹੈਗਾ, ਬਸ ਹੁਣ ਤਾਂ ਸਬਰ ਤੋਂ ਬਾਹਰ ਹੀ ਆ। ਮੈਂ ਕਿਹਾ ਚਲੋ ਚਲੋ, ਪਹਿਲਾਂ ਤੁਸੀਂ ਮੈਨੂੰ ਸਰਪ੍ਰਾਈਜ਼ ਦੱਸੋ, ਮੈਨੂੰ ਨਹੀਂ ਪਤਾ। ਇੱਕ, ਦੋ, ਤਿੰਨ, ਚਾਰ, ਪੰਜ ਗਿਣ ਕੇ ਮੈਂ ਕਿਹਾ ਪੰਜ ਮਿੰਟ ਪੂਰੇ, ਹੁਣ ਚਲੋ। ਦੇਖ ਲਓ, ਮੈਨੂੰ ਸਰਪ੍ਰਾਈਜ਼ ਨਹੀਂ ਦੱਸਦੇ ਪਏ ਹੈਗੇ ਅਜੇ ਵੀ। ਕਹਿੰਦੇ ਚੱਲ ਤੂੰ ਪਹਿਲਾਂ ਸਰਪ੍ਰਾਈਜ਼ ਦੇਖ, ਤੂੰ ਨਹੀਂ ਮੈਨੂੰ ਸ਼ਾਂਤੀ ਨਾਲ ਚਾਹ ਪੀਣ ਦੇਣੀ ਲੱਗਦਾ। ਹਸਬੰਡ ਪੁੱਛਦੇ ਕਿ ਤਿਆਰ ਆ ਪ੍ਰੀਤ ਹੁਣ ਸਰਪ੍ਰਾਈਜ਼ ਦੇਖਣ ਨੂੰ? ਮੈਂ ਕਿਹਾ ਹਾਂਜੀ। ਜਦੋਂ ਸਰਪ੍ਰਾਈਜ਼ ਦੇਖਿਆ, ਅਰੇ ਬਾਬਾ, ਮੈਂ ਤਾਂ ਸ਼ੌਕਡ ਰਹਿ ਗਈ ਆ। ਤੁਹਾਨੂੰ ਵੀ ਸਾਰਿਆਂ ਨੂੰ ਦਿਖਾਨੀ ਆ ਸਰਪ੍ਰਾਈਜ਼ ਕੀ ਆ। ਪਹਿਲਾਂ ਤੁਸੀਂ ਰੂਮ ਦਾ ਵਿਊ ਚੈੱਕ ਕਰ ਲਓ। ਕੈਮਰਾ ਦੇਖੋ ਕਿੰਨੀ ਦੂਰ ਚੱਲ ਗਿਆ ਆ ਤੇ ਮੈਂ ਕਿੰਨੀ ਛੋਟੀ ਲੱਗਦੀ ਪਈ ਆ ਇੱਥੇ ਖੜੀ। ਮੈਂ ਕਿਹਾ ਚਲੋ ਜੀ, ਸਾਰਿਆਂ ਨੂੰ ਵੀ ਸਰਪ੍ਰਾਈਜ਼ ਦਿਖਾ ਦਿੱਤਾ ਜਾਵੇ। ਵਿਚਾਰੇ ਕਿੰਨੀ ਦੂਰ ਦੇ ਹੁਸ਼ਿਆਰਪੁਰ ਤੋਂ ਲੈ ਕੇ ਖਰੜ ਤੱਕ ਮੇਰੇ ਨਾਲ ਤਿੰਨ ਘੰਟੇ ਦਾ ਸਫ਼ਰ ਕਰਕੇ ਆਏ। ਪਹਿਲਾਂ ਤਾਂ ਤੁਸੀਂ Gopilongia Saab ਦੀ ਫੋਟੋ ਦੇਖੋ ਤੇ ਹੁਣ ਲੱਗੀ ਆ ਮੈਂ ਕੈਮਰਾ ਸਰਪ੍ਰਾਈਜ਼ ਵੱਲ ਨੂੰ ਘੁਮਾਉਣ। ਚਲੋ ਜੀ, ਕਰ ਦੋ ਸਰਪ੍ਰਾਈਜ਼ ਵੱਲ ਕੈਮਰਾ। ਦੇਖੋ, ਇਹ ਰਿਹਾ ਸਰਪ੍ਰਾਈਜ਼, ਇੰਨਾ ਵੱਡਾ ਤੇ ਇੰਨਾ ਮਹਿੰਗਾ। ਅਸੀਂ ਆਪਣਾ ਸਟੂਡੀਓ ਓਪਨ ਕੀਤਾ, ਮਿਊਜ਼ਿਕ ਸਟੂਡੀਓ।
ਦੇਖ ਲਿਆ ਸਰਪ੍ਰਾਈਜ਼?
ਹਾਂਜੀ ਹਾਂਜੀ, ਬਹੁਤ ਸੋਹਣਾ।
ਬਹੁਤ ਬੱਚੇ ਫੋਨ ਕਰਦੇ ਸੀ, ਬਹਿ ਜਾ ਮੈਂ ਤੈਨੂੰ ਦੱਸਾਂ। ਬਹੁਤ ਬੱਚੇ ਫੋਨ ਕਰਦੇ ਸੀ ਕਿ ਭਾਜੀ ਅਸੀਂ ਮਿਊਜ਼ਿਕ ਕਰਾਉਣਾ, ਸਾਡਾ ਸਾਥ ਦਿਓ ਭਾਜੀ, ਇਹ ਹੈ ਭਾਜੀ, ਉਹ ਹੈ। ਤੇ ਇਹ ਉਦੋਂ ਤੱਕ ਪੋਸੀਬਲ ਨਹੀਂ ਸੀਗਾ ਜਦੋਂ ਤੱਕ ਮੈਂ ਆਪਦਾ ਖੁਦ ਦਾ ਸਟੂਡੀਓ ਨਹੀਂ ਕਰਦਾ, ਠੀਕ ਹੈ। ਤੇ ਇਹਦੇ ਵਿੱਚ ਕਾਫੀ ਤੁਹਾਨੂੰ ਬਾਕੀਆਂ ਨਾਲੋਂ ਰਿਆਇਤ ਮਿਲੂਗੀ ਪ੍ਰਾਈਸ ਦੇ ਵਿੱਚ ਵੀ। ਤੇ ਦੂਜੀ ਗੱਲ ਇਹ ਆ ਕਿ ਮੈਂ ਖੁਦ ਦਾ ਚੈਨਲ ਤੁਹਾਨੂੰ ਦਊਂਗਾ ਰਿਲੀਜ਼ਿੰਗ ਵਾਸਤੇ। ਅੱਜ ਕੱਲ੍ਹ ਤੁਹਾਨੂੰ ਤੁਸੀਂ ਮਿਊਜ਼ਿਕ ਬਣਾ ਲੈਂਦੇ ਆ, ਮੁੜ ਕੇ ਰਿਲੀਜ਼ਿੰਗ ਨੂੰ ਕੰਪਨੀਆਂ ਨੂੰ ਪੈਸੇ ਦਿੰਦੇ ਫਿਰਦੇ ਆ, ਠੀਕ ਆ। ਇਹ ਚੀਜ਼ਾਂ ਬਿਲਕੁਲ ਹੀ ਝੰਜਟ ਅਸੀਂ ਖਤਮ ਕਰ ਦੇਣਾ। ਆਪਾਂ ਨਵੇਂ ਨਵੇਂ ਚਿਹਰੇ ਲੱਭ ਰਹੇ ਜਿਹੜਾ ਘੈਂਟ ਕੰਮ ਕਰਦੇ ਹੋਣ, ਠੀਕ ਆ। ਤੇ ਕੋਈ ਇੱਦਾਂ ਦੀ ਗੱਲ ਨਹੀਂ ਆ। ਇਹ ਥ- ਨੀਚੇ ਨੰਬਰ ਚੱਲਦਾ ਹੋਣਾ ਤੇ ਇਸ ਤੇ ਕਾਲ ਕਰ ਲੈਣਾ। ਜੋ ਵੀ ਪ੍ਰਾਈਸ ਆ ਤੁਹਾਨੂੰ ਇਹਨਾਂ ਨੇ ਦੱਸ ਦੇਣਾ ਵੀ ਇੰਨੇ ਚ ਕਰ ਦਾਂਗੇ, ਜੋ ਵੀ ਸਾਡੀ ਮੈਨੇਜਮੈਂਟ ਦਾ ਨੰਬਰ ਆ ਨੀਚੇ ਚੱਲ ਰਿਹਾ। ਤੇ ਰਿਲੀਜ਼ਿੰਗ ਦੀ ਟੈਨਸ਼ਨ ਨਾ ਲਓ ਤੇ ਆਪ ਆਪਣੇ ਭਰਾਵਾਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਜਿਹੜੇ ਮਿਊਜ਼ਿਕ ਦੇ ਨਾਲ ਰਿਲੇਟਡ ਰੱਖਦੇ ਆ, ਜਿਨ੍ਹਾਂ ਨੂੰ ਮਿਊਜ਼ਿਕ ਦਾ ਚਾਅ ਆ, ਜਿਨ੍ਹਾਂ ਨੂੰ ਗੀਤਾਂ ਦਾ ਚਾਅ ਆ। ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਨਵੇਂ ਸਾਲ ਦੇ ਵਿੱਚ ਕੁਝ ਨਵਾਂ ਕਰਾਂਗੇ, ਛੱਬੀ ਚ ਸਤਾਈ ਲਿਆਵਾਂਗੇ। ਲਵ you ਮੇਰੇ ਭਰਾਵਾਂ ਨੂੰ।
ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਸਟੂਡੀਓ ਆਪਣਾ, ਤੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।